ਗੁਰਮੁਖ ਪਿਆਰਿਓ, ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਨਾ ਇਹੋ ਜਿਹੇ ਲੋਕ ਹੁੰਦੇ ਆ, ਆਪਾਂ ਉਹਨਾਂ 'ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਂਦੇ ਹਾਂ, ਭਰੋਸਾ ਕਰ ਲੈਂਦੇ ਹਾਂ, ਪਰ ਹੁੰਦਾ ਕੀ ਆ, ਉਹ ਸਾਡਾ ਨੁਕਸਾਨ ਬਹੁਤ ਕਰ ਜਾਂਦੇ ਆ। ਅਸਲ ਵਿੱਚ ਉਹਨਾਂ ਦੇ ਅੰਦਰ ਤਾਤ ਪਰਾਈ ਹੁੰਦੀ ਆ, ਈਰਖਾ ਹੁੰਦੀ ਆ, ਉਹ ਸਾਡੇ ਤੋਂ ਖਾਰ ਖਾਂਦੇ ਹੁੰਦੇ ਆ। ਹੁਣ ਜੇ ਆਪਾਂ ਨੂੰ ਪਤਾ ਲੱਗ ਜਾਵੇ ਕਿਹੜੇ ਲੋਕ ਸਾਡੇ ਨਾਲ ਰਹਿੰਦੇ ਆ ਅਤੇ ਉਹ ਸਾਡੇ ਤੋਂ ਖਾਰ ਖਾਂਦੇ ਆ, ਫਿਰ ਸਾਡੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਸੋ ਆਓ, ਉਹ 10 ਨਿਸ਼ਾਨੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਤੋਂ ਪਤਾ ਲੱਗ ਜਾਂਦਾ ਕਿ ਇਹ ਬੰਦਾ ਸਾਡੇ ਤੋਂ ਖਾਰ ਖਾਂਦਾ ਹੈ। ਇਹ ਇੱਕ ਜਿਹੜੀ ਆ ਨਾ ਵਿਚਾਰ ਨਹੀਂ, ਤੁਹਾਡੇ ਲਈ ਸਭ ਤੋਂ ਵੱਡਾ ਸਬਕ ਹੋ ਸਕਦਾ ਹੈ। ਗੁਰਮੁਖੋ, ਆਓ ਆਪਾਂ ਇਹਨਾਂ ਗੱਲਾਂ ਨੂੰ ਸਮਝਦੇ ਹਾਂ, ਕਿਉਂਕਿ ਕਈ ਵਾਰੀ ਨਾ ਅਸੀਂ ਗਲਤ ਲੋਕਾਂ ਨੂੰ ਆਪਦੀ ਜ਼ਿੰਦਗੀ ਵਿੱਚ ਜਗ੍ਹਾ ਦੇ ਦਿੰਦੇ ਹਾਂ ਅਤੇ ਫਿਰ ਸਾਰੀ ਜ਼ਿੰਦਗੀ ਪਛਤਾਉਂਦੇ ਰਹਿੰਦੇ ਹਾਂ। ਅਤੇ ਹੁਣ ਜੋ 10 ਨਿਸ਼ਾਨੀਆਂ ਤੁਹਾਨੂੰ ਪਤਾ ਹੋਣਗੀਆਂ, ਤੁਸੀਂ ਉਹ ਬੰਦੇ ਨੂੰ ਆਪਦੀ ਜ਼ਿੰਦਗੀ 'ਚੋਂ ਆਪੇ ਹੀ ਪਾਸੇ ਕਰ ਦਿਓਗੇ, ਕਿਉਂਕਿ ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ ਜਿਨ ਮਾਇਆ ਮੋਹ ਪਿਆਰ। ਮਨਮੁਖ ਬੰਦਿਆਂ ਨਾਲੋਂ ਤਾਂ ਟੁੱਟੀ ਭਲੀ ਆ। ਆਓ ਇਹਨਾਂ ਗੱਲਾਂ ਨੂੰ ਥੋੜ੍ਹਾ ਆਪਾਂ ਇੱਕ ਇੱਕ ਗੱਲ ਕਰਕੇ ਸਮਝਦੇ ਹਾਂ। ਇਹ ਖਾਰ ਖਾਣ ਵਾਲੇ ਬੰਦੇ ਦੀ ਪਹਿਲੀ ਗੱਲ ਇਹ ਹੁੰਦੀ ਆ ਵੀ ਨਿਸ਼ਾਨੀ ਸਮਝ ਲਓ। ਨਿਸ਼ਾਨੀ ਉਹਦੀ ਇਹ ਹੋਊਗੀ, ਉਹ ਤੁਹਾਡੀ ਨਕਲੀ ਤਾਰੀਫ ਕਰੂਗਾ। ਉਹ ਬੰਦੇ ਨੇ ਤੁਹਾਡੀ ਅਸਲ ਤਾਰੀਫ ਨਹੀਂ ਕਰਨੀ, ਕਿਉਂਕਿ ਅਸਲ ਤਾਰੀਫ ਜਿਹੜਾ ਬੰਦਾ ਦਿਲ ਤੋਂ ਪਿਆਰ ਕਰੇ ਉਹ ਕਰਦਾ ਹੁੰਦਾ। ਜਿਹੜੇ ਇਹੋ ਜਿਹੇ ਬੰਦੇ ਹੁੰਦੇ ਉਹਨਾਂ ਨੂੰ ਆਦਤ ਹੁੰਦੀ ਆ ਝੂਠੀ ਤਾਰੀਫ ਕਰਨ ਦੀ। ਨਕਲੀ ਤਾਰੀਫ 'ਤੇ ਨੀਵਾਂ ਦਿਖਾਉਣਾ ਸਭ ਤੋਂ ਪਹਿਲੀ ਹੁੰਦੀ ਹੈ ਇਹੋ ਜਿਹੀ ਨਿਸ਼ਾਨੀ ਉਹ ਬੰਦੇ ਦੀ ਜਿਹੜੇ ਸਾਡੇ ਨਾਲ ਖਾਰ ਖਾਂਦੇ ਆ। ਦੇਖੋ, ਜ਼ਿੰਦਗੀ ਵਿੱਚ ਤੁਹਾਨੂੰ ਬਹੁਤ ਇਹੋ ਜਿਹੇ ਲੋਕ ਮਿਲਣਗੇ ਜਿਹੜੇ ਤੁਹਾਡੀ ਪ੍ਰਸ਼ੰਸਾ ਕਰਨਗੇ, ਪਰ ਪਤਾ ਕਿਵੇਂ ਲੱਗੇ ਵੀ ਉਹ ਝੂਠੀ ਆ ਕਿ ਸੱਚੀ ਆ? ਗੱਲ ਤਾਂ ਇੱਥੇ ਵੀ ਆ ਨਾ। ਇਨਸਾਨ ਜਿਹੜਾ ਤੁਹਾਨੂੰ ਕੋਈ ਸਿੱਧਾ ਨਹੀਂ ਬੁਰਾ ਕਹੂਗਾ, ਉਹਨੇ ਗੱਲਾਂ ਗੱਲਾਂ ਵਿੱਚ ਇਹੋ ਜਿਹੀ ਗੱਲ ਕਹਿ ਜਾਣੀ ਆ ਜਿੱਥੋਂ ਤੁਹਾਨੂੰ ਬੁੱਝਣਾ ਪੈਣਾ ਵੀ ਉਹਦੇ ਅੰਦਰ ਈਰਖਾ ਦੀ ਅੱਗ ਬਲ ਰਹੀ ਆ। ਕਹਿ ਦੇਣਗੇ ਤੇਰਾ ਕੰਮ ਤਾਂ ਵਧੀਆ ਚੱਲਦਾ, ਪਰ ਤੈਨੂੰ ਇੰਨੇ ਪੈਸਿਆਂ ਦੀ ਕੀ ਲੋੜ ਆ, ਹੁਣ ਤੂੰ ਕੰਮ ਘਟਾ ਦੇ। ਜਾਂ ਕਹਿ ਦੇਣਗੇ ਤੈਨੂੰ ਉਹ ਬੰਦੇ ਨਾ ਉਹ ਤੋਂ ਸਲਾਹ ਲੈਣੀ ਚਾਹੀਦੀ ਜਾ ਕੇ। ਹੁਣ ਤੁਸੀਂ ਇਹ ਗੱਲਾਂ ਵੱਲ ਧਿਆਨ ਦੇਣਾ ਹੈ। ਉਹ ਤੁਹਾਡੀ ਤਾਰੀਫ ਵੀ ਕਰੀ ਜਾਂਦੇ ਆ, ਉਹ ਤੁਹਾਨੂੰ ਖੁਸ਼ ਨਹੀਂ ਕਰਦੇ, ਸਗੋਂ ਤੁਹਾਡੀ ਖੁਸ਼ੀ ਨੂੰ ਘਟਾਉਣਾ ਚਾਹੁੰਦੇ ਆ। ਉਹ ਤੁਹਾਡੀ ਸਫਲਤਾ ਨੂੰ ਚੰਗੀ ਤਰ੍ਹਾਂ ਜਿਹੜੀ ਆ ਨਾ ਦੇਖ ਕੇ ਵੀ ਇਹ ਤਾਂ ਚੜ੍ਹਦੀ ਕਲਾ 'ਚ ਹੋ ਗਿਆ, ਉਹਨਾਂ ਨੂੰ ਹਜਮ ਨਹੀਂ ਆਉਂਦੀ, ਤਾਂ ਕਰਕੇ ਇਹੋ ਜਿਹੀਆਂ ਗੱਲਾਂ ਕਰਦੇ ਆ। ਕਮੀਆਂ ਵੀ ਕੱਢ ਦਿੰਦੇ ਆ ਕਈ ਵਾਰੀ ਕਿ ਤੇਰਾ ਘਰ ਬਣਿਆ ਤਾਂ ਹੈ ਪਰ ਇੱਕ ਕਮਰਾ ਘੱਟ ਆ। ਉਹ ਅਸਲ ਵਿੱਚ ਝੂਠੀ ਪ੍ਰਸ਼ੰਸਾ ਕਰਕੇ ਆਪਦੀ ਈਰਖਾ ਨੂੰ ਛੁਪਾਉਂਦੇ ਹੁੰਦੇ ਆ। ਅਤੇ ਉਹ ਨਕਲੀ ਤਾਰੀਫ ਕਰਨ ਸਮੇਂ ਅਕਸਰ ਬੰਦਾ ਅੱਖਾਂ ਨਹੀਂ ਮਿਲਾਉਂਦਾ ਹੁੰਦਾ, ਉਹਦੇ ਚਿਹਰੇ 'ਤੇ ਨਕਲੀ ਮੁਸਕਰਾਹਟ ਹੁੰਦੀ ਆ। ਜੇ ਤੁਹਾਡੇ ਨਾਲ ਇਹੋ ਜਿਹਾ ਹੁੰਦਾ, ਯਾਦ ਕਰੋ ਬੰਦੇ ਨੂੰ ਅਤੇ ਅੱਜ ਹੀ ਆਪਦੀ ਜ਼ਿੰਦਗੀ ਵਿੱਚੋਂ ਉਹਨੂੰ ਪਾਸੇ ਕੱਢ ਦਿਓ। ਹੁਣ ਦੂਜੀ ਨਿਸ਼ਾਨੀ ਕੀ ਆ? ਦੂਜੀ ਨਿਸ਼ਾਨੀ ਇਹ ਆ ਕਿ ਜਿਹੜਾ ਬੰਦਾ, ਗੁਰਮੁਖ ਪਿਆਰਿਓ, ਤੁਸੀਂ ਕਾਮਯਾਬ ਹੋ ਗਏ, ਕੋਈ ਪ੍ਰਸਿੱਧੀ ਹਾਸਲ ਕੀਤੀ ਆ, ਤੁਹਾਡੀ ਸਫਲਤਾ 'ਤੇ ਚੁੱਪ ਰਹੂਗਾ, ਪਰ ਛੋਟੀ ਜਿਹੀ ਤੁਹਾਡੀ ਕੋਈ ਗਲਤੀ ਹੋ ਗਈ, ਉਹਨੂੰ ਪਹਾੜ ਬਣਾ ਕੇ ਦੱਸੂਗਾ। ਅਤੇ ਭਾਈ ਉਹ 'ਤੇ ਆਪਾਂ ਵਿਸ਼ਵਾਸ ਕਰ ਸਕਦੇ? ਇੱਥੋਂ ਕੀ ਸਿੱਧ ਹੋ ਗਿਆ? ਇੱਥੋਂ ਸਿੱਧ ਇਹ ਹੋ ਗਿਆ ਵੀ ਉਹ ਈਰਖਾ ਕਰਦਾ। ਦੇਖੋ ਜੀ, ਜ਼ਿੰਦਗੀ ਵਿੱਚ ਆਪਾਂ ਕਈ ਵਾਰੀ ਬਹੁਤ ਵੱਡੀਆਂ ਪ੍ਰਾਪਤੀਆਂ ਕਰਦੇ ਹਾਂ, ਕਈ ਵਾਰੀ ਕੋਈ ਛੋਟੀ ਜਿਹੀ ਪ੍ਰਾਪਤੀ ਹੁੰਦੀ। ਕੋਈ ਬੰਦੇ ਨਾ ਸਾਨੂੰ ਨਿੱਕੀ ਜਿਹੀ ਪ੍ਰਾਪਤੀ 'ਤੇ ਹੱਲਾਸ਼ੇਰੀ ਦਿੰਦੇ ਆ, ਫਿਰ ਵੱਡੀ ਪ੍ਰਾਪਤੀ ਹੁੰਦੀ ਆ। ਕਈ ਕਹਿ ਦਿੰਦੇ ਆ ਹਾਂ ਠੀਕ ਆ, ਜਾਂ ਚੁੱਪ ਕਰ ਜਾਂਦੇ ਆ। ਹੁਣ ਇਹਨਾਂ ਗੱਲਾਂ ਵੱਲ ਧਿਆਨ ਦਿਓ। ਜਿਸ ਦਿਨ ਛੋਟੀ ਜਿਹੀ ਗਲਤੀ ਤੁਹਾਡੇ ਤੋਂ ਹੋਈ, ਉਹ ਬੰਦਾ ਜਿਹੜਾ ਤੁਹਾਡੀ ਸਫਲਤਾ ਵਾਲੇ ਦਿਨ ਚੁੱਪ ਰਿਹਾ ਸੀ, ਸਭ ਤੋਂ ਵੱਧ ਉਹ ਰੌਲਾ ਪਾਊਗਾ। ਕਿਉਂ? ਕਿਉਂਕਿ ਉਹਦੇ ਅੰਦਰ ਈਰਖਾ ਹੈ। 10 ਲੋਕਾਂ ਨੂੰ ਦੱਸੂਗਾ ਵੀ ਤੁਸੀਂ ਕਿੱਥੇ ਗਲਤ ਸੀ। ਉਹਨੂੰ ਤਾਂ ਉਹਨੇ ਆਖਣਾ ਮੈਨੂੰ ਪਹਿਲਾਂ ਹੀ ਪਤਾ ਸੀ ਇਹ ਬੰਦਾ ਕਾਮਯਾਬ ਹੋ ਹੀ ਨਹੀਂ ਸਕਦਾ। ਇੱਦਾਂ ਦੇ ਜਿਹੜੇ ਲੋਕ ਹੁੰਦੇ ਨੇ, ਇਹਨਾਂ ਨੂੰ ਆਪਦੀ ਜ਼ਿੰਦਗੀ ਵਿੱਚੋਂ ਬਾਹਰ ਕੱਢ ਦਿਓ ਜੀ। ਅੱਜ ਹੀ ਤੁਸੀਂ ਬਹੁਤ ਆਪਦੀ ਜ਼ਿੰਦਗੀ ਨੂੰ ਸਵਾਰੋਗੇ। ਹੁਣ ਅਗਲੀ ਜਿਹੜੀ ਗੱਲ ਆ, ਅਗਲੀ ਨਿਸ਼ਾਨੀ ਆ ਤੀਜੀ, ਉਹ ਵੀ ਸਮਝਣ ਦੀ ਲੋੜ ਆ। ਹੁਣ ਕੁਝ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਕਿ ਚੰਗੀ ਜਾਣਕਾਰੀ, ਜ਼ਰੂਰੀ ਜਾਣਕਾਰੀ ਨੂੰ ਛੁਪਾਉਂਦੇ ਆ, ਗਲਤ ਸਲਾਹ ਬੰਦੇ ਨੂੰ ਦਿੰਦੇ ਆ। ਇਹ ਬਹੁਤ ਖਤਰਨਾਕ ਚੀਜ਼ ਆ। ਇਹ ਤੁਹਾਡੀ ਤਰੱਕੀ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ, ਕਿਉਂਕਿ ਉਹ ਜਾਣ ਬੁੱਝ ਕੇ ਲੁਕੋ ਲੈਂਦੇ ਆ, ਤੁਹਾਨੂੰ ਗਲਤ ਰਸਤਾ ਦਿਖਾਉਂਦੇ ਆ। ਆਪਾਂ ਸੁਣਦੇ ਰਹੇ ਹਾਂ ਪੁਰਾਣੇ ਸਮੇਂ ਵਿੱਚ ਕੁਝ ਲੋਕ ਈਰਖਾ ਜਿਹੜੀ ਆ ਇਵੇਂ ਕਰਦੇ ਸੀ, ਵੈਰ ਇਵੇਂ ਕੱਢਦੇ ਸੀ, ਕਿਸੇ ਦੇ ਪੁੱਤ ਨੂੰ ਨਸ਼ੇ 'ਤੇ ਲਾ ਦਿੰਦੇ ਸੀ, ਉਹਨੂੰ ਗਲਤ ਸੰਗਤ ਵਿੱਚ ਪਾ ਦਿੰਦੇ ਸੀਗੇ, ਉਹਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਸੀ, ਪੀੜ੍ਹੀਆਂ ਬਰਬਾਦ ਹੋ ਜਾਂਦੀਆਂ ਸੀ। ਤਾਂ ਇੱਦਾਂ ਦੇ ਜਿਹੜੇ ਲੋਕ ਹੁੰਦੇ ਆ ਨਾ, ਇਹਨਾਂ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ। ਜਿਵੇਂ ਪਤਾ ਵੀ ਕਿਸੇ ਬੰਦੇ ਨੂੰ ਤੁਹਾਨੂੰ ਕੋਈ ਨਵਾਂ ਮੌਕਾ ਆਇਆ, ਤੁਹਾਡੇ ਲਈ ਵਧੀਆ, ਉਹ ਕਦੇ ਨਹੀਂ ਕਹੂਗਾ ਵੀ ਇਹ ਚੰਗਾ ਹੈ। ਉਹ ਤਾਂ ਭਾਈ ਇਹੀ ਕਹੂਗਾ ਤੂੰ ਗਲਤ ਦਿਸ਼ਾ ਵਿੱਚ ਜਾ ਰਿਹਾ, ਤਾਂ ਕਰਕੇ ਉਹਨੇ ਤੁਹਾਨੂੰ ਪੁੱਠੀ ਸਲਾਹ ਹੀ ਦੇਣੀ ਆ। ਇਹ ਈਰਖਾ ਕਰਨ ਵਾਲੇ ਬੰਦਿਆਂ ਦਾ ਕੰਮ ਹੁੰਦਾ ਹੈ। ਪਰ ਗੁਰਸਿੱਖ ਕਦੇ ਕਿਸੇ ਨਾਲ ਈਰਖਾ ਨਹੀਂ ਕਰਦੇ। ਉਹ ਚੜ੍ਹਦੀ ਕਲਾ ਕਿਸੇ ਵੱਲ ਦੇਖ ਕੇ ਨਾ ਹੱਸਦੇ ਆ। ਉਹ ਕਹਿੰਦੇ ਆ ਵੀ ਰੱਬ ਨੇ ਇਹਨੂੰ ਦਿੱਤਾ, ਰੱਬ ਸਾਨੂੰ ਵੀ ਦਊਗਾ। ਤਾਂ ਅਗਲੀ ਨਿਸ਼ਾਨੀ ਆ ਈਰਖਾ ਕਰਨ ਵਾਲੇ ਲੋਕਾਂ ਦੀ, ਸਾਡੇ ਨਾਲ ਜਿਹੜੇ ਖਾਰ ਖਾਣ ਵਾਲੇ ਲੋਕਾਂ ਦੀ, ਅਤੇ ਉਹ ਆ ਵੀ ਜਦੋਂ ਆਪਾਂ ਉੱਥੇ ਹੁੰਦੇ ਨਹੀਂ ਉਦੋਂ ਬਹੁਤ ਖੁਸ਼ ਹੁੰਦੇ ਆ, ਅਤੇ ਜਦੋਂ ਆਪਾਂ ਚਲੇ ਜਾਂਦੇ ਹਾਂ ਕਹਿ ਦਿੰਦੇ ਆ ਆਓ ਜੀ, ਤੁਹਾਡਾ ਹੀ ਇੰਤਜ਼ਾਰ ਕਰ ਰਹੇ ਸੀਗੇ। ਇਹੋ ਜਿਹੇ ਲੋਕ ਹੈਗੇ ਆ ਜਿਨ੍ਹਾਂ ਦੇ ਬਹੁਤ ਸਾਰੇ ਚਿਹਰਿਆਂ 'ਤੇ ਮਖੌਟੇ ਲਾਏ ਹੁੰਦੇ ਆ। ਉਹ ਨਾ ਇਹੋ ਜਿਹੇ ਲੋਕ ਬਹੁਤ ਨਾ ਸੋਚ ਸਮਝ ਕੇ ਚੀਜ਼ ਕਰਦੇ ਆ। ਗੈਰ ਹਾਜ਼ਰੀ ਵਿੱਚ ਤਾਂ ਇੰਨੇ ਖੁਸ਼ ਹੁੰਦੇ ਆ ਨਾ ਸਾਡੀ ਵਿੱਚ, ਅਤੇ ਜਦੋਂ ਅਸੀਂ ਜਾਂਦੇ ਹਾਂ ਤੁਸੀਂ ਵੇਖਦੇ ਹੋ ਵੀ ਉਹ ਬੰਦਾ ਬਾਕੀ ਸਾਰਿਆਂ ਨਾਲ ਤਾਂ ਹੱਸ ਰਿਹਾ, ਮਜ਼ਾਕ ਕਰ ਰਿਹਾ, ਮਾਹੌਲ ਬੜਾ ਵਧੀਆ ਬਣਿਆ ਪਿਆ, ਪਰ ਜਿਵੇਂ ਤੁਸੀਂ ਗਏ ਅਚਨਚੇਤ ਉਹਦਾ ਚਿਹਰਾ ਜਿਹਾ ਉਤਰ ਜਿਹਾ ਜਾਂਦਾ। ਹਾਂ, ਉੱਪਰੋਂ ਉੱਪਰੋਂ ਕਹਿ ਦੂਗਾ ਵੀ ਤੁਹਾਡੇ ਆਉਣ ਦੀ ਖੁਸ਼ੀ ਹੋਈ, ਪਰ ਚਿਹਰਾ ਉਹਦਾ ਉਤਰ ਜੂਗਾ। ਜਦੋਂ ਆਪਾਂ ਮਨੋਵਿਗਿਆਨ ਪੜ੍ਹਦੇ ਹਾਂ ਨਾ, ਉਹਦੇ ਵਿੱਚ ਇਹ ਹੈ ਵੀ ਜਦੋਂ ਤੁਸੀਂ ਉੱਥੇ ਨਹੀਂ ਹੁੰਦੇ ਤਾਂ ਉਹਨਾਂ ਨੂੰ ਈਰਖਾ ਦਾ ਅਹਿਸਾਸ ਹੀ ਨਹੀਂ ਹੁੰਦਾ।
ਮੁਕਾਬਲਾ ਨਹੀਂ ਹੋ ਰਿਹਾ ਹੁੰਦਾ, ਤੁਹਾਡੇ ਬਰਾਬਰ ਦੀ ਨਹੀਂ ਹੁੰਦੇ, ਪਰ ਤੁਸੀਂ ਜਦੋਂ ਚਲੇ ਗਏ ਉਦੋਂ ਈਰਖਾ ਹੋਣ ਲੱਗ ਜਾਂਦੀ ਆ। ਤੁਹਾਡਾ ਉੱਥੇ ਨਾ ਹੋਣਾ ਉਹਨਾਂ ਨੂੰ ਸ਼ਾਂਤੀ ਦਿੰਦਾ, ਅਤੇ ਇਸ ਕਰਕੇ ਜਦੋਂ ਆਪਾਂ ਵਾਪਸ ਆ ਜਾਂਦੇ ਹਾਂ ਫਿਰ ਉਹ ਫਿਰ ਖੁਸ਼ ਹੋ ਜਾਂਦੇ ਆ। ਇਹ ਚੀਜ਼ਾਂ ਨੂੰ ਨਾ ਨਿੱਕੀਆਂ ਨਿੱਕੀਆਂ ਗੱਲਾਂ ਨੇ, ਸਮਝਣਾ ਬਹੁਤ ਜ਼ਰੂਰੀ ਆ। ਕਈ ਬੰਦੇ ਵਿਚਾਰੇ ਉਹਨਾਂ ਦੀ ਸਾਰੀ ਜ਼ਿੰਦਗੀ ਲੰਘ ਗਈ, ਆਹ ਗੱਲ ਉਹਨਾਂ ਨੂੰ ਸਮਝ ਹੀ ਨਹੀਂ ਆਈ। ਤਾਂ ਅਗਲੀ ਨਿਸ਼ਾਨੀ ਜਿਹੜੀ ਹੈ ਪੰਜਵੀਂ, ਉਹ ਆ ਵੀ ਜਦੋਂ ਆਪਾਂ ਸੁਪਨੇ ਸਜਾਉਂਦੇ ਹਾਂ, ਕਿਸੇ ਨੂੰ ਦੱਸਦੇ ਹਾਂ ਵੀ ਮੇਰਾ ਇਹ ਸੁਪਨਾ ਹੈ ਮੇਰੀ ਜ਼ਿੰਦਗੀ ਦਾ, ਤਾਂ ਗੁਰਮੁਖ ਪਿਆਰਿਓ ਉਦੋਂ ਕਈ ਲੋਕ ਹੁੰਦੇ ਆ, ਕਈ ਤਾਂ ਸਾਨੂੰ ਹੱਲਾਸ਼ੇਰੀ ਦਿੰਦੇ ਆ, ਪਰ ਕਈ ਸਾਡੇ ਸੁਪਨਿਆਂ 'ਤੇ ਹੱਸਦੇ ਆ, ਮਜ਼ਾਕ ਉਡਾਉਂਦੇ ਆ। ਜਦੋਂ ਆਪਾਂ ਦੱਸਦੇ ਵੀ ਅਸੀਂ ਤਾਂ ਨਵਾਂ ਕੋਈ ਵਪਾਰ ਸ਼ੁਰੂ ਕਰਨਾ, ਉਹ ਕਹਿ ਦਿੰਦੇ ਆ ਤੇਰੇ ਕੋਲ ਕਿਹੜਾ ਬਹੁਤੇ ਪੈਸੇ ਆ, ਤੇਰੀ ਆਈ ਚਲਾਈ ਚੱਲੀ ਜਾਂਦੀ ਆ, ਠੀਕ ਆ, ਚੱਲੀ ਚੱਲ। ਇਸ ਤਰ੍ਹਾਂ ਭਾਵ ਕਿ ਹਮੇਸ਼ਾ ਸਾਨੂੰ ਹੌਸਲਾ ਨਹੀਂ ਦਿੰਦੇ, ਰੋਕਦੇ ਆ। ਇਹੋ ਜਿਹੇ ਲੋਕ ਈਰਖਾ ਕਰਦੇ ਹੁੰਦੇ ਆ। ਇਹਨਾਂ ਤੋਂ ਵੀ ਬਚਣ ਦੀ ਲੋੜ ਆ ਜੀ, ਜਿੰਨਾ ਹੋ ਸਕੇ ਓਨਾ ਬਚਣਾ ਚਾਹੀਦਾ ਹੈ। ਤਾਂ ਅਗਲੀ ਛੇਵੀਂ ਨਿਸ਼ਾਨੀ ਆ ਵੀ ਜਿਹੜਾ ਬੰਦਾ ਕਈ ਵਾਰ ਨਾ ਕੀ ਕਰਦਾ ਵੀ ਆਪਣੇ ਕੰਮ ਦੀ ਨਕਲ ਕਰਦਾ, ਫਿਰ ਉਹਦੀ ਨਿੰਦਿਆ ਵੀ ਕਰਦਾ ਹੈ। ਇਹ ਚੀਜ਼ ਬਹੁਤ ਹੈਰਾਨ ਕਰਨ ਵਾਲੀ ਆ ਵੀ ਸਾਡੇ ਬੰਦੇ ਜਿਹੜੇ ਸਾਡੇ ਨਾਲ ਰਹਿੰਦੇ ਆ, ਪਹਿਲਾਂ ਉਹ ਚੀਜ਼ ਨੂੰ ਅਪਣਾਉਂਦੇ ਆ, ਫਿਰ ਉਹਦੀ ਨਕਲ ਕਰਦੇ ਆ ਅਤੇ ਸਾਡੀ ਨਕਲ ਕਰਕੇ ਅੱਗੇ ਵੱਧਦੇ ਆ। ਮੰਨ ਲਓ ਤੁਸੀਂ ਕੋਈ ਚੀਜ਼ ਸ਼ੁਰੂ ਕੀਤੀ ਆ, ਕੋਈ ਵਪਾਰ, ਤੁਹਾਨੂੰ ਉਹਦੇ ਬਾਰੇ ਪਤਾ, ਸਿੱਖਦੇ ਤੁਹਾਡੇ ਤੋਂ, ਰਹਿੰਦੇ ਤੁਹਾਡੇ ਨਾਲ ਆ। ਪਹਿਲਾਂ ਕਹਿ ਦਿੰਦੇ ਆ ਕੰਮ 'ਚ ਕੋਈ ਫਾਇਦਾ ਨਹੀਂ, ਫਿਰ ਆਪ ਹੀ ਉਹ ਦੁਕਾਨ ਖੋਲ੍ਹ ਲੈਂਦੇ ਉਹਦੇ ਕੰਮ ਦੀ, ਕਦੇ ਨਹੀਂ ਕਹਿਣਗੇ ਵੀ ਮੈਂ ਤੁਹਾਡੇ ਤੋਂ ਸਿੱਖਿਆ। ਦੇਖੋ, ਆਪਾਂ ਕੋਈ ਆਪਦੇ ਆਪ ਨੂੰ ਇਹ ਚੀਜ਼ ਨਹੀਂ ਜਤਾਉਣੀ ਹੁੰਦੀ ਵੀ ਸਾਨੂੰ ਕੋਈ ਕਵੇ, ਅਸਲ ਵਿੱਚ ਉਹਨਾਂ ਲੋਕਾਂ ਦੀ ਗੱਲ ਹੋ ਰਹੀ ਆ। ਇਸ ਕਰਕੇ ਉਹ ਤੁਹਾਡੇ ਸਾਹਮਣੇ ਉਹ ਚੀਜ਼ ਬਾਰੇ ਬੁਰਾਈ ਕਰੀ ਜਾਣਗੇ, ਵੀ ਕਹਿਣਗੇ ਇਹ ਤਾਂ ਚੀਜ਼ ਵਧੀਆ ਨਹੀਂ, ਪਰ ਕਰਨਗੇ ਉਹੀ ਕੰਮ ਸ਼ੁਰੂ। ਇਸ ਲਈ ਗੁਰਮੁਖ ਪਿਆਰਿਓ, ਹਮੇਸ਼ਾ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣ ਦੀ ਲੋੜ ਆ। ਮਨੋਵਿਗਿਆਨ ਵੀ ਇਹ ਸਮਝਾਉਂਦਾ ਹੈ, ਤੁਹਾਡੀ ਨਕਲ ਕਰਕੇ ਖੁਦ ਨੂੰ ਉਹ ਤੁਹਾਡੇ ਬਰਾਬਰ ਕਰਨਾ ਚਾਹੁੰਦੇ ਆ, ਪਰ ਆਲੋਚਨਾ ਕਰਕੇ ਤੁਹਾਨੂੰ ਅੰਦਰੋਂ ਅਸ਼ਾਂਤ ਕਰਨਾ ਚਾਹੁੰਦੇ ਆ। ਨਕਲ ਕਰਨਾ ਸਭ ਤੋਂ ਵੱਡੀ ਤਾਰੀਫ ਆ, ਪਰ ਈਰਖਾ ਉਹ ਤਾਰੀਫ ਪ੍ਰਗਟ ਨਹੀਂ ਹੋਣ ਦਿੰਦੀ। ਈਰਖਾ ਕਹਿੰਦੀ ਆ ਮੈਂ ਇਹਨੂੰ ਚੰਗਾ ਕਿਉਂ ਕਹਾਂ। ਇਸ ਲਈ ਹਮੇਸ਼ਾ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਹੈ। ਜੋ ਤੁਹਾਡੀ ਪੂਰੀ ਨਕਲ ਕਰਦਾ ਪਰ ਜਨਤਕ ਤੌਰ 'ਤੇ ਬੰਦਾ ਤੁਹਾਨੂੰ ਨੀਵਾਂ ਦਿਖਾ ਰਿਹਾ, ਇਹੋ ਜਿਹੇ ਬੰਦੇ ਤੋਂ ਹਮੇਸ਼ਾ ਬਚ ਕੇ ਰਹਿਣਾ ਹੈ। ਅਗਲੀ ਨਿਸ਼ਾਨੀ ਜਿਹੜੀ ਸੱਤਵੀਂ ਆ, ਉਹ ਇਹ ਆ ਵੀ ਜਿਹੜੇ ਲੋਕ ਤੁਹਾਡੇ ਬਾਰੇ ਗੱਲਾਂ ਕਰਦੇ ਆ, ਪਰ ਜਿਵੇਂ ਤੁਸੀਂ ਗੱਲ ਕਹੀ ਹੁੰਦੀ ਆ ਉਵੇਂ ਨਹੀਂ ਕਰਦੇ, ਅੱਗੇ ਤਰੋੜ ਮਰੋੜ ਕੇ ਪੇਸ਼ ਕਰਦੇ ਆ, ਅਫਵਾਹਾਂ ਫੈਲਾਉਂਦੇ ਆ, ਉਹ ਨਾ ਇਹੋ ਜਿਹੇ ਲੋਕ ਤੁਹਾਨੂੰ ਬਰਬਾਦ ਕਰ ਦਿੰਦੇ ਆ। ਝੂਠੀਆਂ ਅਫਵਾਹਾਂ ਫੈਲਾ ਦੇਣੀਆਂ ਖਾਰ ਖਾਣ ਵਾਲੇ ਲੋਕਾਂ ਦਾ ਸਭ ਤੋਂ ਗੰਦਾ ਹਥਿਆਰ ਹੁੰਦਾ ਇਹ। ਉਹ ਤੁਹਾਨੂੰ ਸਿੱਧਾ ਨਹੀਂ ਹਰਾ ਸਕਦੇ, ਤੁਹਾਡੀ ਛਵੀ ਨੇ ਉਹਨਾਂ ਨੂੰ ਖਰਾਬ ਕਰਨਾ ਹੁੰਦਾ। ਤਾਂ ਹੀ ਕਈ ਵਾਰੀ ਨਾ ਉਹ ਗੱਲਾਂ ਨੂੰ ਘੁਮਾ ਕੇ ਕਰਦੇ, ਉਹਨਾਂ ਨੂੰ ਆਦਤ ਹੁੰਦੀ ਇਹਨਾਂ ਚੀਜ਼ਾਂ ਦੀ। ਅਗਲੀ ਜਿਹੜੀ ਗੱਲ ਆ ਹੁਣ, ਉਹ ਇਹ ਗੱਲ ਆ, ਦੇਖੋ ਵੀ ਤੁਹਾਡੇ ਸਾਹਮਣੇ ਦੂਜਿਆਂ ਦੀ ਬਹੁਤ ਜ਼ਿਆਦਾ ਤਾਰੀਫ ਕਰੀ ਜਾਣੀ, ਬਹੁਤ ਜ਼ਿਆਦਾ ਉਹਨਾਂ ਨੂੰ ਚੰਗਾ ਕਹੀ ਜਾਣਾ, ਕਹਿ ਦੇਣਾ ਵੀ ਉਹਨਾਂ ਦੀ ਗੱਲ ਆ, ਉਹ ਕੰਮ ਤਾਂ ਉਹਨਾਂ ਨੇ ਸ਼ੁਰੂ ਕੀਤਾ ਹੋਇਆ, ਇਸ ਕਰਕੇ ਬਹੁਤ ਕਾਮਯਾਬ ਹੋ ਗਏ। ਤੁਸੀਂ ਵੀ ਉਹੀ ਚੀਜ਼ ਕਰ ਰਹੇ ਹੋ, ਪਰ ਤੁਹਾਡੇ ਕੋਲ ਤੁਹਾਨੂੰ ਆ ਕੇ ਚੰਗਾ ਨਹੀਂ ਕਹਿਣਾ, ਹੋਰਾਂ ਦੀ ਤਾਰੀਫ ਕਰੀ ਜਾਣੀ। ਇਹੋ ਜਿਹੇ ਬੰਦੇ ਵੀ ਤੁਹਾਡਾ ਆਤਮ ਵਿਸ਼ਵਾਸ ਘਟਾਉਂਦੇ ਆ। ਸਿੱਧੇ ਤੌਰ 'ਤੇ ਤੁਹਾਡੀ ਨਿੰਦਿਆ ਨਹੀਂ ਕਰਦੇ, ਪਰ ਤੁਹਾਨੂੰ ਅਹਿਸਾਸ ਕਰਵਾਉਣਾ ਚਾਹੁੰਦੇ ਵੀ ਤੁਸੀਂ ਚੰਗੇ ਨਹੀਂ ਹੈਗੇ ਦੂਜਿਆਂ ਨਾਲੋਂ, ਫਲਾਣਾ ਬੰਦਾ ਚੰਗਾ ਹੈ। ਇਹੋ ਜਿਹੇ ਲੋਕਾਂ ਤੋਂ ਵੀ ਬਚ ਕੇ ਰਹਿਣਾ ਹੈ ਜੀ। ਅਤੇ ਅੱਗੇ ਜਦੋਂ ਆਪਾਂ ਨਿਸ਼ਾਨੀਆਂ ਦੀ ਗੱਲ ਕਰਦੇ ਹਾਂ, 9ਵੀਂ ਅਤੇ 10ਵੀਂ ਨਿਸ਼ਾਨੀ ਇਹ ਆ ਵੀ ਤੁਹਾਡੇ ਕੋਲ ਜਦੋਂ ਲੋਕ ਹੋਣਗੇ, ਤੁਹਾਡੇ ਨਾਲ ਖੁੱਲ੍ਹ ਕੇ ਗੱਲਾਂ ਹੀ ਨਹੀਂ ਕਰ ਸਕਦਾ। ਈਰਖਾ ਕਰਨ ਵਾਲਾ ਸਾਡੇ ਨਾਲ ਖੁੱਲ੍ਹ ਕੇ ਹੱਸ ਹੀ ਨਹੀਂ ਸਕਦਾ, ਸਾਡੇ ਨਾਲ ਬੈਠ ਕੇ ਅੱਖ ਵਿੱਚ ਅੱਖ ਹੀ ਨਹੀਂ ਮਿਲਾ ਸਕਦਾ। ਇਹੋ ਜਿਹੇ ਜਿਹੜੇ ਲੋਕ ਹੁੰਦੇ ਆ, ਹੱਸਣ ਤੋਂ ਗੁਰੇਜ਼ ਕਰਦੇ ਆ, ਬੇਚੈਨੀ ਜਿਹੀ ਮਹਿਸੂਸ ਕਰਦੇ ਆ। ਅਤੇ ਇਹ ਚੀਜ਼ਾਂ ਸਾਰੀਆਂ ਹੈਰਾਨ ਕਰਨ ਵਾਲੀਆਂ ਨਹੀਂ, ਇਹ ਵੱਡਾ ਸੱਚ ਆ। ਸਾਡੀ ਮੌਜੂਦਗੀ ਵਿੱਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਜਦੋਂ ਅਸੀਂ ਨਹੀਂ ਹੁੰਦੇ ਉਦੋਂ ਵੀ ਹੁੰਦੀਆਂ ਨੇ। ਜੇ ਕੋਈ ਬੰਦਾ ਤੁਹਾਡੇ ਆਸ-ਪਾਸ ਬੈਠਾ ਇਹੋ ਜਿਹੀਆਂ ਗੱਲਾਂ ਕਰਦਾ, ਇਹੋ ਜਿਹੀ ਚੀਜ਼ਾਂ ਤੁਹਾਨੂੰ ਮਿਲਦੀਆਂ ਨੇ, ਤਾਂ ਇਹ ਸਮਝ ਲਿਓ ਕਿ ਉਹ ਬੰਦਾ ਤੁਹਾਡੇ ਤੋਂ ਬਹੁਤ ਈਰਖਾ ਕਰਦਾ ਹੈ। ਅਤੇ ਗੁਰੂ ਮਹਾਰਾਜ ਜੀ ਕੀ ਕਹਿ ਰਹੇ ਆ, ਮਹਾਂਪੁਰਖ ਕੀ ਕਹਿੰਦੇ ਆ ਭਾਈ, ਦੇਖੋ, ਐ ਹਰਖ ਬਾਦ ਨਾ ਕੀਜੈ ਰੇ ਮਨ, ਸੋ ਕ੍ਰਿਤ ਕਰ ਕਰ ਲੀਜੈ ਰੇ ਮਨ। ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੀ ਭਲਾ। ਤਾਂ ਸੋ ਕ੍ਰਿਤ ਕਰ ਕਰ, ਨੇਕ ਕਮਾਈ ਕਰੀ ਚੱਲ, ਇਹ ਵੀ ਸੁੱਖ ਤੈਨੂੰ ਮਿਲ ਜੇਗਾ। ਐ ਮੇਰੇ ਮਨਾ, ਤੂੰ ਐ ਹਰਖ ਈਰਖਾ ਤੇ ਬਖੇੜੇ ਕਿਉਂ ਕਰਦਾ, ਐ ਮੇਰੀ ਜਿੰਦੇ। ਇਹ ਭਗਤ ਕਬੀਰ ਸਾਹਿਬ ਜੀ ਵੀ ਕਹਿ ਰਹੇ ਆ। ਇਸ ਕਰਕੇ ਭਾਈ ਸਾਨੂੰ ਇਹ ਈਰਖਾ ਨਹੀਂ ਕਰਨੀ ਚਾਹੀਦੀ ਕਿਸੇ ਨਾਲ। ਜੇ ਇਹ ਨਿਸ਼ਾਨੀਆਂ ਕਿਸੇ ਬੰਦੇ ਵਿੱਚ ਨੇ ਅਤੇ ਜੇ ਸਾਡੇ ਵਿੱਚ ਵੀ ਨੇ, ਕਿਸੇ ਨੂੰ ਦੇਖ ਕੇ ਆਪਾਂ ਇੱਦਾਂ ਕਰਦੇ ਹਾਂ, ਆਪਦੇ 'ਤੇ ਵੀ ਲਾਇਓ ਗੱਲ, ਫਿਰ ਭਾਈ ਅਸੀਂ ਵੀ ਈਰਖਾਲੂ ਲੋਕ ਹਾਂ, ਅਸੀਂ ਵੀ ਅਰਦਾਸ ਕਰੀਏ ਮਹਾਰਾਜ ਸਾਨੂੰ ਵੀ ਬਖਸ਼ ਲਓ ਜੀ। ਤਾਂ ਗੁਰਮੁਖੋ, ਇਹ ਚੀਜ਼ਾਂ ਹਮੇਸ਼ਾ ਤੁਸੀਂ ਯਾਦ ਰੱਖਣੀਆਂ ਨੇ। ਜਿੰਨੇ ਵੀ ਮਹਾਂਪੁਰਖ ਆ, ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸੀ, ਕਹਿੰਦੇ ਕਿ ਈਰਖਾ ਕਰਨ ਵਾਲਾ ਬੰਦਾ ਜਿੰਨਾ ਆਪਣਾ ਨੁਕਸਾਨ ਕਰਦਾ, ਓਨਾ ਉਹ ਕਦੇ ਵੀ ਕਿਸੇ ਦਾ ਨਹੀਂ ਕਰ ਸਕਦਾ, ਕਿਉਂਕਿ ਉਹ ਇਹ ਅੱਗ ਵਿੱਚ ਆਪ ਹੀ ਸੜੀ ਜਾਂਦਾ ਹੈ। ਉਹ ਇਉਂ ਆ ਵੀ ਬਲਦਾ ਹੋਇਆ ਕੋਲਾ ਉਹਨੇ ਹੱਥ 'ਤੇ ਰੱਖਿਆ ਹੋਇਆ, ਕਹਿ ਰਿਹਾ ਮੈਂ ਦੂਜਿਆਂ ਨੂੰ ਸਾੜੂੰਗਾ, ਪਰ ਸਾੜ ਉਹ ਆਪ ਰਿਹਾ। ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ। ਇਸ ਕਰਕੇ ਕਹਿੰਦੇ ਆ ਭਾਈ ਈਰਖਾ ਨਾ ਕਰੋ। ਜੇ ਤੁਸੀਂ ਕਰਨਾ ਹੀ ਆ, ਦੁਨੀਆ 'ਤੇ ਆਏ ਹੋ, ਇੱਕ ਕੰਮ ਕਰੋ, ਰੱਬ ਦਾ ਨਾਮ ਜਪਣਾ, ਸਿਮਰਨ ਕਰੋ, ਭਗਤੀ ਕਰੋ, ਇਹਦੇ ਵਿੱਚ ਬੜੀ ਸ਼ਕਤੀ ਆ। ਭੁੱਲ ਚੁੱਕ ਦੀ ਖਿਮਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।